ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਆਪਾਂ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਦੇ ਜਿਹੜਾ ਉਹਨਾਂ ਦੇ ਵਿੱਚ ਇੱਕ ਵਿਵਹਾਰ ਦੀ ਸਮੱਸਿਆ ਹੁੰਦੀ ਹੈ, ਉਸ ਬਾਰੇ ਆਪਾਂ ਗੱਲਬਾਤ ਕਰਾਂਗੇ। ਸੋ ਸਭ ਨਾਲੋਂ ਤਾਂ ਪਹਿਲਾਂ ਤਾਂ ਆਪਾਂ ਇਹ ਜਾਣਾਂਗੇ ਕਿ ਜਿਹੜੀ ਵਿਵਹਾਰ ਦੀ ਸਮੱਸਿਆ ਹੁੰਦੀ ਕੀ ਚੀਜ਼ ਹੈ ਜਾਂ ਵਿਵਹਾਰ ਦੀ ਸਮੱਸਿਆ ਕਹਿੰਦੇ ਕਿਹਨੂੰ ਹੈ। ਇਹ ਪਹਿਲਾਂ ਤਾਂ ਸਭ ਨਾਲੋਂ ਤੇ ਪਹਿਲਾਂ ਸਾਡੇ ਲਈ ਇਹ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਇਹ ਆਖਰ ਵਿੱਚ ਹੈ ਕਿਆ ਚੀਜ਼ ਹੈ, ਉਹ ਕਿਉਂ ਜ਼ਰੂਰੀ ਹੈ। ਕਿਉਂਕਿ ਦੇਖੋ, ਜਦੋਂ ਵੀ ਆਪਾਂ ਕਿਸੇ ਚੀਜ਼ ਨੂੰ ਜਾਂ ਆਪਾਂ ਕਿਸੇ ਵਿਸ਼ੇਸ਼ ਵਿਅਕਤੀ ਦੇ ਜਾਂ ਬੱਚੇ ਦੇ ਵਿਵਹਾਰ ਨੂੰ ਠੀਕ ਕਰਨਾ ਹੈ, ਪਹਿਲਾਂ ਆਪਾਂ ਉਹਦੇ ਜਿਹੜੇ ਕਾਰਨ ਹੈ ਉਹਨਾਂ ਬਾਰੇ ਜਿਹੜਾ ਜਾਣਨਾ ਬੜਾ ਜ਼ਰੂਰੀ ਹੋ ਜਾਂਦਾ। ਤਾਂ ਹੀ ਅਸੀਂ ਜੇ ਉਹਦੇ ਅਸਲ ਕਾਰਨਾਂ ਨੂੰ ਜਾਣਾਂਗੇ ਤਾਂ ਹੀ ਅਸੀਂ ਉਹਨੂੰ ਠੀਕ ਕਰ ਸਕਾਂਗੇ। ਸੋ ਇਹ ਜਿਹੜੀ ਵਿਵਹਾਰ ਦੀ ਸਮੱਸਿਆ, ਉਹ ਸਮੱਸਿਆ ਜਾਂ ਇਹ ਉਹ ਵਿਵਹਾਰ ਹੁੰਦਾ ਹੈ ਜੋ ਕਿ ਸਮਾਜ ਦੇ ਵਿੱਚ ਸਵੀਕਾਰ ਨਹੀਂ ਕੀਤਾ ਜਾਂਦਾ। ਕੋਈ ਵੀ ਵਿਵਹਾਰ ਲਾ ਲਓ, ਉਹਨੂੰ ਦੇਖੋ ਇੱਕ ਨਾ ਕਰਨੇ ਦਾ ਤਰੀਕਾ ਹੁੰਦਾ ਹੈ, ਵਿਵਹਾਰ ਕਰਨ ਦਾ ਇੱਕ ਵਿਸ਼ੇਸ਼ ਢੰਗ ਹੁੰਦਾ ਕੋਈ ਜਾਂ ਤਰੀਕਾ ਕਰਿਆ ਜਾਂਦਾ ਜਿਹੜਾ ਕਿ ਸਾਡੇ ਸਮਾਜ ਦੇ ਵਿੱਚ ਸਵੀਕਾਰਿਆ ਵੀ ਜਾਂਦਾ। ਅਤੇ ਜੇਕਰ ਇਸ ਤਰੀਕੇ ਦੇ ਢੰਗ ਜਿਹੜਾ ਇਹਦੇ ਇਲਾਵਾ ਕੋਈ ਅਸੀਂ ਹੋਰ ਵਿਵਹਾਰ ਕਰਦੇ ਹਾਂ ਜਿਹੜਾ ਕਿ ਬੜਾ ਇਸ ਵਿਵਹਾਰ ਦੇ ਮੁਕਾਬਲੇ ਅਜੀਬ ਹੈ, ਤਾਂ ਉਸਨੂੰ ਵਿਵਹਾਰ ਦੀ ਸਮੱਸਿਆ ਜਾਂ ਵਿਵਹਾਰ ਦੇ ਵਿੱਚ ਸਮੱਸਿਆ ਆ ਗਈ, ਉਹਨੂੰ ਅਸੀਂ ਵਿਵਹਾਰ ਦੀ ਸਮੱਸਿਆ ਦੇ ਨਾਂ ਨਾਲ ਜਾਣਦੇ ਹਾਂ। ਜਿਵੇਂ ਕਿ ਦੇਖੋ, ਆਪਾਂ ਜਦੋਂ ਹੈ ਨਾ ਕਿਸੇ ਵੀ ਥਾਂ 'ਤੇ ਆਪਾਂ ਜਾਂਦੇ ਹਾਂ, ਕਿਸੇ ਖਾਸ ਥਾਂ 'ਤੇ, ਉੱਥੇ ਇੱਕ ਜਿਹੜਾ ਖਾਸ ਢੰਗ ਹੁੰਦਾ ਹੈ ਉਹਦੇ ਨਾਲ ਬੈਠਿਆ ਜਾਂਦਾ। ਉਹ ਕਿਸੇ ਖਾਸ ਢੰਗ ਦੇ ਨਾਲ ਅਸੀਂ ਉੱਥੇ ਜਾ ਕੇ ਲੋਕਾਂ ਨੂੰ ਮਿਲਦੇ ਹਾਂ ਜਾਂ ਇੱਕ ਵਧੀਆ ਢੰਗ ਦੇ ਨਾਲ ਅਸੀਂ ਉੱਥੇ ਜਾ ਕੇ ਖਾਂਦੇ ਹਾਂ, ਪੀਂਦੇ ਹਾਂ। ਪਰ ਤੁਸੀਂ ਆਪਾਂ ਜਾਂ ਕੁਛ ਲੋਕ ਦੇਖੇ ਹੋਣਗੇ ਉੱਥੇ ਕਿ ਜਿਹੜੇ ਇਹ ਵਿਵਹਾਰ ਨਾਲ ਤੇ ਬੜੀ ਅਲੱਗ ਤਰ੍ਹਾਂ ਦਾ ਵਿਵਹਾਰ ਕਰਦੇ ਹੈ, ਤਾਂ ਉਹ ਆਪਾਂ ਦੂਰ 'ਤੇ ਉਹਨਾਂ ਪਰ ਨਿਗਾਹ ਵੀ ਦੂਰ 'ਤੇ ਪੈ ਜਾਂਦੀ ਹੈ ਹਰ ਇੱਕ ਦੀ ਵੀ ਦੇਖੋ ਉਹ ਅਲੱਗ ਜਿਹਾ ਵਿਵਹਾਰ ਕਰ ਰਿਹਾ ਕਿ ਜਿਹੜਾ ਕਿ ਉਸ ਥਾਂ ਲਈ ਨਾ ਸਵੀਕਾਰ ਕਰਨ ਯੋਗ ਹੁੰਦਾ ਹੈ। ਤਾਂ ਜਿਹੜੇ ਉਹ ਵਿਵਹਾਰ ਹੁੰਦੇ ਆ, ਉਹਨੂੰ ਉਹ ਵਿਵਹਾਰ ਨੂੰ ਹੀ ਅਸੀਂ ਉਸ ਵਿਅਕਤੀ ਦੇ ਉਸ ਵਿਵਹਾਰ ਨੂੰ ਅਸੀਂ ਵਿਵਹਾਰ ਦੀ ਸਮੱਸਿਆ ਕਹਿੰਦੇ ਹਾਂ। ਇਹ ਵਿਵਹਾਰ ਦੀ ਸਮੱਸਿਆ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਦੇ ਵਿੱਚ ਅਤੇ ਜਿਹੜੇ ਵਿਅਕਤੀ ਹੁੰਦੇ ਆ ਵਿਸ਼ੇਸ਼, ਉਹਨਾਂ ਦੇ ਵਿੱਚ ਇਹਦੀ ਹੁੰਦੀ ਆ।
ਇਹਨਾਂ ਦੀ ਜਿਹੜੀਆਂ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਦੇ ਵਿਵਹਾਰ ਦੀਆਂ ਕਿਸਮਾਂ ਹੈ, ਇਹਨਾਂ ਨੂੰ ਮੁੱਖ ਤੌਰ 'ਤੇ ਤਿੰਨ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ। ਤਾਂ ਜਿਹੜੀ ਇੱਕ ਹੈਗੀ ਹੈ ਪਹਿਲੀ ਸਮੱਸਿਆ, ਉਹ ਹੈ ਹੁਨਰ ਵਿਕਾਰ ਦੀਆਂ ਸਮੱਸਿਆਵਾਂ। ਜਿਵੇਂ ਕਿ ਦੇਖੋ, ਤੁਸੀਂ ਇਹ ਦੇਖ ਰਹੇ ਆ, ਇਹਨਾਂ ਦੇ ਤਿੰਨ ਭਾਗ ਹੈ। ਅਤੇ ਦੂਜੇ ਨੰਬਰ 'ਤੇ ਆ ਗਈ ਸਾਡਾ ਉਸ ਜਾਂ ਵਿਅਕਤੀ ਦਾ ਖਰਾਬ ਵਿਵਹਾਰ, ਅਤੇ ਤੀਜੀ ਆ ਗਈ ਸੰਵੇਦੀ, ਸੋਰੀ, ਹਾਂਜੀ, ਤੀਜੀ ਆ ਗਈ ਸੰਵੇਦੀ ਵਿਵਹਾਰ। ਤਾਂ ਜਿਹੜੇ ਇਹ ਵਿਵਹਾਰ ਹੈ, ਇਹਨਾਂ ਦੀਆਂ ਵੀ ਗਾਹਾਂ ਅੱਗੇ ਅਲੱਗ ਅਲੱਗ ਇਹਨਾਂ ਦੀਆਂ ਵੀ ਕਿਸਮਾਂ ਹੈ। ਇਹਨਾਂ ਦੇ ਵਿੱਚ ਕੀ ਆਉਂਦਾ, ਜਿਵੇਂ ਕਿ ਹੁਨਰ ਵਿਕਾਰ ਹੈ ਜਿਹੜਾ, ਇਹਦੇ ਵਿੱਚ ਰੋਜ਼ਾਨਾ ਜਿਹੜੀਆਂ ਗਤੀਵਿਧੀਆਂ ਹੋ ਗਈਆਂ, ਠੀਕ ਹੈ, ਅਤੇ ਭਾਸ਼ਾ ਹੋ ਗਈ, ਅਤੇ ਪੜ੍ਹਨਾ ਲਿਖਣਾ ਹੋ ਗਿਆ, ਨੰਬਰ ਅਤੇ ਸਮਾਂ ਹੋ ਗਿਆ ਤਾਂ ਘਰੇਲੂ ਜਾਂ ਸਮਾਜਿਕ, ਅਤੇ ਜਿਹੜੇ ਪੂਰਵ ਸਿਖਲਾਈ ਕਿੱਤਾ ਮੁਖੀ ਜਿਹੜੇ ਕੰਮ ਹੋ ਗਏ, ਉਹ ਹੋ ਗਏ। ਅਤੇ ਜਿਵੇਂ ਉਹਦੇ ਨੰਬਰ ਦੂਜੇ 'ਤੇ ਆ ਗਿਆ ਆਪਣਾ ਖਰਾਬ ਵਿਵਹਾਰ। ਉਹਦੇ 'ਚ ਦੇਖੋ ਤੁਸੀਂ, ਇਹ ਆ ਗਏ ਜਿਹੜੇ ਸਾਹਮਣੇ ਲਿਖੇ ਹੋਏ ਆ, ਉਹ ਆ ਗਏ ਜਿਹੜਾ ਪਹਿਲੇ ਨੰਬਰ ਉੱਪਰ ਹਿੰਸਕ ਅਤੇ ਵਿਨਾਸ਼ਕਾਰੀ ਵਿਵਹਾਰ ਹੋ ਗਿਆ, ਨੰਬਰ ਦੂਜੇ 'ਤੇ ਗੁੱਸਾ, ਤੀਜੇ 'ਤੇ ਦੂਜਿਆਂ ਨਾਲ ਦੁਰਵਿਵਹਾਰ ਅਤੇ ਆਪਣੇ ਆਪ ਨੂੰ ਜਿਹੜਾ ਨੁਕਸਾਨ ਪਹੁੰਚਾਉਣ ਵਾਲਾ ਵਿਵਹਾਰ ਹੈ, ਅਤੇ ਵਾਰ-ਵਾਰ ਦੁਹਰਾਉਣ ਵਾਲਾ, ਇੱਕੇ ਕੰਮ ਨੂੰ ਜਿਹੜਾ ਅਸੀਂ ਵਾਰ-ਵਾਰ ਕਰਦੇ ਰਹਿੰਦੇ ਹਾਂ, ਉਹ ਵਿਵਹਾਰ। ਅਤੇ ਉਹ ਤੋਂ ਬਾਅਦ ਆ ਗਿਆ ਦੇਖੋ ਜੀ ਜਿਹੜਾ ਅਜੀਬ ਤਰ੍ਹਾਂ ਦਾ ਵਿਵਹਾਰ, ਅਤੇ ਉਸ ਤਰ੍ਹਾਂ ਹੀ ਅੱਗੇ ਜ਼ਿਆਦਾ ਸਰਗਰਮੀ ਗਤੀਵਿਧੀਆਂ ਦਾ ਵਿਵਹਾਰ, ਅਤੇ ਆਹ ਅੱਗੇ ਆ ਗਿਆ ਅੱਠਵਾਂ ਜੀ ਵਿਦਰੋਹੀ ਵਿਵਹਾਰ, ਅਤੇ ਇਸ ਤਰ੍ਹਾਂ ਹੀ ਸਮਾਜ ਵਿਰੋਧੀ ਵਿਵਹਾਰ, ਡਰ। ਅਤੇ ਜੇ ਸਾਡਾ ਤੀਜਾ ਆ ਗਿਆ ਸੰਵੇਦੀ ਵਿਵਹਾਰ, ਇਹਦੇ ਵਿੱਚ ਇੱਕ ਤਾਂ ਆ ਗਿਆ ਬਹੁਤ ਜ਼ਿਆਦਾ ਸੰਵੇਦੀ ਵਿਵਹਾਰ, ਇੱਕ ਆ ਗਿਆ ਵੀ ਆਮ ਨਾਲੋਂ ਜਾਂ ਬਹੁਤ ਘੱਟ ਸੰਵੇਦੀ ਵਿਵਹਾਰ। ਹੁਣ ਆਪਾਂ ਇਹਨਾਂ ਤਿੰਨਾਂ ਨੂੰ ਤਰਤੀਬਵਾਰ ਰਹਿੰਦੇ ਜਿਹੜੇ ਛੋਟੇ ਛੋਟੇ ਪੁਆਇੰਟ ਹੈ, ਉਹਨਾਂ ਪਰ ਹੁਣ ਆਪਾਂ ਤਰਤੀਬਵਾਰ ਗੱਲਬਾਤ ਕਰਾਂਗੇ। ਸੋ ਦੇਖੋ, ਪਹਿਲਾਂ ਆ ਗਿਆ ਤੁਰਨ ਫਿਰਨ ਸੰਬੰਧੀ, ਠੀਕ ਹੈ। ਇਹਦੇ ਵਿੱਚ ਕਿਆ ਹੁੰਦਾ ਵੀ ਜਿਹੜਾ ਬੱਚਾ ਏ ਉਹਨੂੰ ਦੌੜਨ ਹੋ ਗਿਆ, ਫਿਰ ਛਾਲਾਂ ਮਾਰਨੀਆਂ ਅਤੇ ਘਰ ਦੀਆਂ ਪੌੜੀਆਂ ਚੜ੍ਹਨਾ, ਠੀਕ ਹੈ, ਜਾਂ ਜਿਹੜੀਆਂ ਬੋਤਲ ਹੋ ਗਈ ਠੰਡੇ ਵਾਲੀ ਜਾਂ ਹੋਰ ਕੋਈ ਖਾਣਾ ਪੀਣਾ ਜਾਂ ਘਰ ਦੀ ਹੈ ਨਾ, ਉਹਦੇ ਪਰ ਢੱਕਣ ਕੱਸਣੇ ਅਤੇ ਸਾਈਕਲ ਚਲਾਉਣਾ।
ਇਸ ਕੰਮਾਂ ਦੇ ਵਿੱਚ ਉਹ ਬੱਚੇ ਨੂੰ ਦਿੱਕਤਾਂ ਆਉਂਦੀਆਂ, ਉਹ ਕਰਨ ਦੇ ਵਿੱਚ ਕਠਿਨਾਈ ਆਉਂਦੀ ਹੈ, ਉਹਨੂੰ ਅਸੀਂ ਤੁਰਨ ਫਿਰਨ ਦਾ ਵਿਵਹਾਰ ਕਹਿੰਦੇ ਹਾਂ। ਇਹਦੇ 'ਚ ਆਪਾਂ ਦੇਖਿਆ ਵੀ ਜਿੱਕਣਾ ਜ਼ਿਆਦਾ ਦੌੜਾਂ ਨਹੀਂ, ਮਤਲਬ ਦੌੜ ਨਹੀਂ ਸਕਦਾ, ਜਿਵੇਂ ਕਿ ਆਮ ਦੂਜੇ ਉਸਦੀ ਉਮਰ ਦੇ ਬੱਚੇ ਦੌੜਦੇ ਆ, ਅਤੇ ਉਸ ਹਿਸਾਬ ਨਾਲ ਛਾਲਾਂ ਨਹੀਂ ਮਾਰ ਸਕਦਾ, ਪੌੜੀਆਂ ਨਹੀਂ ਚੜ੍ਹ ਸਕਦਾ, ਇਹ ਸਮੱਸਿਆਵਾਂ ਆਉਂਦੀਆਂ। ਅਤੇ ਦੂਜਾ ਆ ਗਿਆ ਜੀ ਰੋਜ਼ਾਨਾ ਜੀਵਨ ਦੀਆਂ ਗਤੀਵਿਧੀਆਂ। ਦੇਖੋ, ਜਿਹੜੀਆਂ ਅਸੀਂ ਰੋਜ਼ਾਨਾ ਜੀਵਨ ਦੀਆਂ ਆਪਣੀਆਂ ਗਤੀਵਿਧੀਆਂ ਕਰਦੇ ਹਾਂ, ਜਿਵੇਂ ਕਿ ਨਹਾਉਣਾ ਹੋ ਗਿਆ, ਠੀਕ ਹੈ, ਅਤੇ ਆਪਣੇ ਆਪ ਪਰ ਪਾਣੀ ਪਾਉਣਾ ਅਤੇ ਫਿਰ ਸਰੀਰ ਨੂੰ ਸਾਬਣ ਲਾਉਣਾ ਅਤੇ ਮੂੰਹ ਧੋਣਾ ਅਤੇ ਫਿਰ ਜਿਹੜੇ ਕੱਪੜੇ ਪਾਉਣਾ ਅਤੇ ਸ਼ਰਟ ਦੇ ਬਟਨ ਲਗਾਉਣਾ, ਖੋਲ੍ਹਣਾ ਜਾਂ ਸ਼ਰਟ ਪਾਉਣਾ, ਬੱਚਿਆਂ ਨੂੰ ਇਸ ਵਿੱਚ ਸਮੱਸਿਆਵਾਂ ਆਉਂਦੀਆਂ। ਉਹ ਜਿੱਕਣਾ ਆਮ ਬੱਚੇ ਸ਼ਰਟ ਪਾਉਂਦੇ ਆ ਅਤੇ ਆਪ ਬਟਨ ਲਾ ਲੈਂਦੇ, ਇਸ ਤਰ੍ਹਾਂ ਨਹੀਂ ਲਗਾ ਪਾਉਂਦੇ ਜਾਂ ਜ਼ਿਆਦਾ ਉਹ ਲਾ ਲਓ ਵੀ ਟਾਈਮ ਲਗਾਉਂਦੇ ਆ ਉਹਨੂੰ। ਅਤੇ ਹਾਂਜੀ, ਤੀਜੇ ਨੰਬਰ ਪਰ ਆ ਗਿਆ ਭਾਸ਼ਾ। ਭਾਸ਼ਾ ਵਿੱਚ ਜਿਵੇਂ ਕਿਸੇ ਕਹੀ ਹੋਈ ਗੱਲ ਨੂੰ ਗ੍ਰਹਿਣ ਕਰਨਾ ਅਤੇ ਕਹਾਣੀ ਸੁਣਨ ਤੋਂ ਬਾਅਦ ਵੀ ਜਿਹੜੀਆਂ ਤਸਵੀਰਾਂ ਹੈਗਾ ਉਹਨਾਂ ਦਾ ਪ੍ਰਬੰਧਨ ਕਿਵੇਂ ਕਰਨਾ ਹੈ ਅਤੇ ਸ਼ਬਦਾਂ ਦੇ ਜਿਹੜੇ ਵਾਕਾਂਸ਼ ਹੈ ਉਹਨਾਂ ਨੂੰ ਕਿਵੇਂ ਪੜ੍ਹਨਾ ਜਾਂ ਜੋੜਨਾ, ਇਸ ਸੰਬੰਧੀ ਉਹਨੂੰ ਬੱਚੇ ਨੂੰ ਸਮੱਸਿਆਵਾਂ ਆਉਂਦੀਆਂ। ਇਹ ਚੌਥਾ ਪੁਆਇੰਟ ਹੈ। ਇਹਦੇ ਵਿੱਚ ਹੁੰਦਾ ਬੱਚੇ ਨੂੰ ਆਪਣਾ ਜਿਹੜਾ ਪੜ੍ਹਨ ਲਿਖਣ ਦੀ ਸਮੱਸਿਆ ਦੇ ਵਿੱਚ ਉਹਨੂੰ ਆਪਣਾ ਨਾਮ ਨਹੀਂ ਲਿਖਣਾ ਆਉਂਦਾ ਜਾਂ ਨਾਮ ਲਿਖਣ ਵਿੱਚ ਬੜੀ ਦਿੱਕਤ ਆਉਂਦੀ ਹੈ, ਜਾਂ ਉਹਨੇ ਘਰ ਦਾ ਆਪਣੇ ਦਾ ਪਤਾ ਲਿਖਣਾ ਹੈ, ਠੀਕ ਹੈ, ਇਹਦੇ ਵਿੱਚ ਉਸਨੂੰ ਕਾਫੀ ਮੁਸ਼ਕਲ ਆਉਂਦੀ ਹੈ ਜਾਂ ਉਹ ਇਹਨੂੰ ਕਾਫੀ ਦੇਰ ਬਾਅਦ ਕਰ ਪਾਉਂਦਾ ਹੈ। ਅਤੇ ਪੰਜਵੇਂ ਨੰਬਰ 'ਤੇ ਆ ਗਈ ਆਪਣੀ ਨੰਬਰ ਅਤੇ ਸਮਾਂ। ਨੰਬਰ ਹੋ ਗਏ ਵੀ ਦੇਖੋ ਜਿਵੇਂ 1, 2, 3, 4, 5, ਠੀਕ ਹੈ, ਇਵੇਂ ਦੇ ਨੰਬਰ। ਇਹਨਾਂ ਦੇ ਵਿੱਚ ਉਹ 6 ਹੋ ਗਿਆ, ਜਿੱਕਣਾ 9 ਹੋ ਗਿਆ, ਇਹਨਾਂ ਨੂੰ ਦੇਖਣ ਦੇ ਵਿੱਚ ਜਾਂ ਇਹਨਾਂ ਨੂੰ ਸਮਝਣ ਦੇ ਵਿੱਚ ਉਹਨੂੰ ਬੜੀ ਕਠਿਨਾਈ ਆਉਂਦੀ ਹੈ। ਅਤੇ ਜਿਹੜਾ ਸਮਾਂ ਹੈ ਉਹ ਜਿਹੜਾ ਇਸ ਤਰ੍ਹਾਂ ਦਾ ਬੱਚਾ ਹੈ ਉਹਨੂੰ ਸਮੇਂ ਦੇ ਵਿੱਚ ਜਿਹੜਾ ਮਹੀਨੇ ਹੋ ਗਏ ਇੱਕ ਅਰ ਸਾਲ, ਇਹਦੇ ਵਿੱਚ ਉਹਨੂੰ ਬੜਾ ਉਹ ਰਹਿੰਦਾ ਹੈ, ਉਲਝਿਆ ਰਹਿੰਦਾ ਹੈ, ਉਲਝਣ ਜਿਹੀ ਰਹਿੰਦੀ ਹੈ ਉਹਨੂੰ। ਇਹਦੇ ਵਿੱਚ ਉਹਨੂੰ ਇਹਨਾਂ ਦਾ ਪਤਾ ਨਹੀਂ ਲੱਗਦਾ, ਉਹਨੂੰ ਭੁਲੇਖਾ ਪੈਂਦਾ ਰਹਿੰਦਾ ਹੈ ਅਤੇ ਨੰਬਰਾਂ ਦੀ ਉਹਨੂੰ ਸਮਝ ਨਹੀਂ ਆਉਂਦੀ ਜ਼ਿਆਦਾਤਰ। ਇਵੇਂ ਅੱਗੇ ਜੀ ਆ ਗਿਆ ਆਪਣਾ ਛੇਵਾਂ, ਘਰੇਲੂ ਅਤੇ ਸਮਾਜਿਕ। ਦੇਖੋ ਵੀ ਜਿਹੜੇ ਆਪਾਂ ਰੋਜ਼ਾਨਾ ਜ਼ਿੰਦਗੀ ਵਿੱਚ ਹੈ ਨਾ ਛੋਟੇ ਮੋਟੇ ਆਪਾਂ ਕੰਮ ਕਰਦੇ ਰਹਿੰਦੇ ਹਾਂ, ਪਰ ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਬੱਚੇ ਹੁੰਦੇ ਆ, ਇਹਨਾਂ ਨੂੰ ਇਹ ਕੰਮਾਂ ਨੂੰ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ, ਕਠਿਨਾਈ ਆਉਂਦੀ ਹੈ ਇਹਨਾਂ ਨੂੰ। ਅਤੇ ਤਾਂ ਕਰਕੇ ਜਿਹੜੇ ਰੋਜ਼ਾਨਾ ਦੇ ਮਿਲਣ ਵਾਲੇ ਕੰਮ ਹੈ, ਉਹਨਾਂ ਨੂੰ ਇਹ ਚੰਗੀ ਤਰ੍ਹਾਂ ਨਹੀਂ ਕਰ ਪਾਉਂਦੇ। ਅਤੇ ਨਾਲ ਦੀ ਨਾਲ ਜਿਵੇਂ ਕਿ ਅਸੀਂ ਹੁਣ ਆਉਂਦੇ ਜਾਂਦੇ ਜਾਂ ਜਦੋਂ ਆਪਾਂ ਇੱਕ ਦੂਜੇ ਨੂੰ ਮਿਲਦੇ ਹਾਂ, ਆਪਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਇਸ ਤਰ੍ਹਾਂ ਮਿਲਦੇ ਸਮੇਂ, ਠੀਕ ਹੈ, ਜਾਂ ਕੋਈ ਚੀਜ਼ ਲੈਂਦੇ ਸਮੇਂ ਧੰਨਵਾਦ ਜਾਂ ਸ਼ੁਕਰੀਆ ਐਵੇਂ ਕਹਿੰਦੇ ਆ, ਤਾਂ ਜਿਹੜੇ ਇਹ ਹੁੰਦੇ ਇਹਨਾਂ ਨੂੰ ਇਸ ਚੀਜ਼ ਦਾ ਗਿਆਨ ਨਹੀਂ ਹੁੰਦਾ ਇੰਨਾ, ਇਹਨਾਂ ਨੂੰ ਜਿਹਦਾ ਮਤਲਬ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਮਾਇਨੇ ਨਹੀਂ ਪਤਾ ਹੁੰਦੇ। ਅਤੇ ਇਵੇਂ ਹੀ ਆ ਗਿਆ ਜੀ ਸੱਤਵਾਂ ਜਿਹੜਾ ਹੋ ਗਿਆ, ਇਹਦੇ ਵਿੱਚ ਆਉਂਦੀ ਹੈ ਹੁਨਰ ਵਿਕਾਰ ਦੀਆਂ ਸਮੱਸਿਆ ਵਿੱਚ ਸਿਖਲਾਈ ਕੰਮ ਅਤੇ ਪੈਸਾ। ਜਿਹੜਾ ਕਿੱਤਾ ਸਿਖਲਾਈ ਕੰਮ ਹੈ, ਕੋਈ ਵੀ ਕੰਮ ਕਾਜ ਕਰਨਾ ਛੋਟਾ, ਕੋਈ ਚੀਜ਼ਾਂ ਬਣਾਉਣੀਆਂ ਹੈ ਨਾ, ਬੁਣਨਾ, ਬਣਾਉਣਾ, ਠੀਕ ਹੈ, ਦੇਖ ਕੇ ਕੋਈ ਚੀਜ਼ ਬਣਾਉਣੀ, ਤਾਂ ਅਤੇ ਜਿਹੜਾ ਪੈਸਿਆਂ ਦਾ ਹਿਸਾਬ ਕਿਤਾਬ ਰੱਖਣਾ। ਦੂਜੇ ਨੰਬਰ 'ਤੇ ਆ ਗਿਆ ਖਰਾਬ ਵਿਵਹਾਰ। ਖਰਾਬ ਵਿਵਹਾਰ ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਅਜਿਹਾ ਕਿਸੇ ਵੀ ਕਿਸਮ ਦਾ ਵਿਵਹਾਰ ਜਿਹਦੇ ਨਾਲ ਜੋ ਵਿਅਕਤੀ ਵਿਵਹਾਰ ਕਰ ਰਿਹਾ ਉਸਨੂੰ ਅਤੇ ਉਸਦੇ ਜਿਹੜੇ ਆਲੇ ਦੁਆਲੇ ਲੋਕ ਰਹਿੰਦੇ ਹੈ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਉਹਨਾਂ ਨੂੰ ਨੁਕਸਾਨ ਪੁੱਜਦਾ ਏ, ਉਸ ਵਿਅਕਤੀ ਦੇ ਅਜਿਹੇ ਵਿਵਹਾਰ ਨੂੰ ਅਸੀਂ ਖਰਾਬ ਵਿਵਹਾਰ ਦੇ ਨਾਂ ਨਾਲ ਜਾਣਦੇ ਹਾਂ। ਖਰਾਬ ਵਿਵਹਾਰ ਦੇ ਵਿੱਚ ਤੁਸੀਂ ਇਹ ਜਿਹੜੇ ਛੋਟੇ ਛੋਟੇ ਗਾਹਾਂ ਭਾਗ ਹੈ ਵੰਡੇ ਵੇ, ਇਹ ਦੇਖ ਸਕਦੇ ਹੋ। ਹੁਣ ਆਪਾਂ ਸਭ ਨਾਲੋਂ ਤੇ ਪਹਿਲਾਂ ਗੱਲ ਕਰਾਂਗੇ ਹਿੰਸਕ ਅਤੇ ਵਿਨਾਸ਼ਕਾਰੀ ਵਿਵਹਾਰ। ਇਹ ਇੱਕ ਅਜਿਹਾ ਵਿਵਹਾਰ ਹੈ ਜੋ ਬੱਚੇ ਗੁੱਸੇ ਵਿੱਚ ਆ ਕੇ ਸਾਹਮਣੇ ਵਾਲੇ ਦੀ ਗੱਲ ਨਾ ਮੰਨ ਕੇ ਅਤੇ ਉਸਨੂੰ ਨੁਕਸਾਨ ਪਹੁੰਚਾਉਂਦੇ ਆ। ਜਿਵੇਂ ਚੀਜ਼ਾਂ ਨੂੰ ਸੁੱਟ ਦੇਣਾ, ਜਿਹੜੀ ਵੀ ਚੀਜ਼ ਸਾਹਮਣੇ ਪਈ ਆ ਉਹਨੂੰ ਚੁੱਕ ਕੇ ਸੁੱਟ ਦੇਣਾ ਹੈ, ਅਤੇ ਜਾਂ ਕੋਈ ਕਾਪੀ ਪਈ ਆ ਉਹਨੂੰ ਫਾੜ ਦੇਣਾ, ਅਤੇ ਗੁੱਸੇ ਵਿੱਚ ਆ ਕੇ ਆਪਣੇ ਸਾਥੀਆਂ ਜਾਂ ਆਪਣੇ ਮਾਤਾ ਪਿਤਾ ਹੈ ਉਹਨਾਂ ਨੂੰ, ਉਹਨਾਂ ਲਈ ਗਲਤ ਸ਼ਬਦਾਵਲੀ ਦਾ ਪ੍ਰਯੋਗ ਕਰਨਾ, ਇਹ ਸਾਰਾ ਇਸ ਤਰ੍ਹਾਂ ਦਾ ਜਿਹੜਾ ਵਿਵਹਾਰ ਹੈ ਉਸ ਨੂੰ ਅਸੀਂ ਹਿੰਸਕ ਅਤੇ ਵਿਨਾਸ਼ਕਾਰੀ ਵਿਵਹਾਰ ਦੇ ਨਾਂ ਨਾਲ ਜਾਣਦੇ। ਹਾਂਜੀ, ਨੰਬਰ 2 'ਤੇ ਆ ਗਿਆ ਗੁੱਸਾ। ਇੱਕ ਅਜਿਹਾ ਵਿਵਹਾਰ ਜੋ ਬਹੁਤ ਗੁੱਸੇ ਦੇ ਵਿੱਚ ਆ ਕੇ, ਜਿਸ ਵਿੱਚ ਚੀਕਣਾ ਹੋ ਗਿਆ, ਫਰਸ਼ 'ਤੇ ਲੇਟਣਾ ਹੋ ਗਿਆ, ਅਤੇ ਆਪਣਾ ਜਿਹੜਾ ਸਾਹ ਹੈ ਲੰਬੇ ਟਾਈਮ ਤੱਕ ਇਹ ਰੋਕ ਲੈਣਾ, ਅਤੇ ਅਜਿਹੇ ਵਿਵਹਾਰ ਨੂੰ ਅਸੀਂ ਗੁੱਸੇ ਵਾਲਾ ਵਿਵਹਾਰ ਕਹਿੰਦੇ ਹਾਂ। ਜਿਵੇਂ ਛੋਟੀ ਜਿਹੀ ਗੱਲ 'ਤੇ ਮੂੰਹ ਫੁਲਾ ਕੇ ਨਿਆਣੇ ਨੇ ਬੈਠ ਜਾਣਾ, ਸੋ ਇਵੇਂ ਦਾ ਵਿਵਹਾਰ ਹੈ, ਉਸਨੂੰ ਗੁੱਸੇ ਵਾਲਾ ਵਿਵਹਾਰ ਕਹਿੰਦੇ ਹਾਂ। ਅਤੇ ਇਸ ਤਰ੍ਹਾਂ ਹੀ ਹੈ ਜਿਹੜਾ ਸਾਡਾ ਅੱਗੇ ਨੰਬਰ 3 'ਤੇ ਆ ਗਿਆ ਜੀ, ਦੂਜਿਆਂ ਨਾਲ ਦੁਰਵਿਵਹਾਰ ਕਰਨਾ। ਇਹ ਇੱਕ ਅਜਿਹਾ ਵਿਵਹਾਰ ਹੈ ਜਿਹਦੇ ਵਿੱਚ ਦੂਜੇ ਦੇ ਕੱਪੜੇ ਖਿੱਚਣੇ ਫੜ ਕੇ, ਠੀਕ ਹੈ, ਦੂਜੇ ਦੀਆਂ ਚੀਜ਼ਾਂ ਨੂੰ ਉਸਦੀ ਬਿਨਾਂ ਇਜਾਜ਼ਤ ਤੋਂ ਚੱਕ ਕੇ ਉਹਨਾਂ ਨਾਲ ਬੱਚੇ ਖੇਲਣਾ ਜਾਂ ਫਿਰ ਉਹਨਾਂ ਨੂੰ ਤੋੜਨਾ ਤਾਂ ਤੋੜ ਕੇ ਸੁੱਟਣਾ, ਠੀਕ ਹੈ। ਇਸ ਤਰ੍ਹਾਂ ਦਾ ਜਿਹੜਾ ਵਿਵਹਾਰ ਹੈ ਉਹ ਦੂਜਿਆਂ ਦੇ ਨਾਲ ਦੁਰਵਿਵਹਾਰ ਦਾ ਵਿਵਹਾਰ ਦੂਜਿਆਂ ਨਾਲ ਦੁਰਵਿਹਾਰ ਦਾ ਵਿਵਹਾਰ ਕਹਾਉਂਦਾ। ਅਤੇ ਅੱਗੇ ਆ ਗਿਆ ਜੀ ਚੌਥੇ ਨੰਬਰ ਪਰ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਵਾਲਾ ਵਿਵਹਾਰ। ਇਹ ਇੱਕ ਅਜਿਹਾ ਵਿਵਹਾਰ ਹੈ ਕਿ ਜਦੋਂ ਵਿਅਕਤੀ ਇਸ ਵਿੱਚ ਕਿਆ ਕਰਦਾ, ਜਦੋਂ ਉਸ 'ਤੇ ਕੋਈ ਮਨ 'ਚ ਕਹਿ ਲਓ ਗੱਲ ਆਉਂਦੀ ਹੈ ਤਾਂ ਉਹ ਖੁਦ ਨੂੰ ਨੁਕਸਾਨ ਪਹੁੰਚਾਉਂਦਾ, ਜਿਵੇਂ ਕਿ ਖੁਦ ਨੂੰ ਉਹਨੇ ਨੋਚਣਾ, ਠੀਕ ਹੈ, ਆਪਣੇ ਹੱਥ ਪੈਰ 'ਤੇ ਚੂੰਡੀਆਂ ਲਾ ਜਾਣਾ ਵੱਢਣ, ਠੀਕ ਹੈ। ਉਹ ਤੋਂ ਬਾਅਦ ਫਿਰ ਉਹਨੇ ਮਾਰਨਾ ਆਪਣੇ ਆਪ ਨੂੰ, ਜਾਂ ਜਿਹੜਾ ਸਿਰ ਹੈ ਉਹਨੂੰ ਕੰਧ ਨਾਲ ਮਾਰਨਾ। ਇਸ ਤਰ੍ਹਾਂ ਦਾ ਜਿਹੜਾ ਵਿਵਹਾਰ ਹੈ ਜਿਹਦੇ ਵਿੱਚ ਉਸਨੂੰ ਖੁਦ ਨੂੰ ਉਹ ਵਿਵਹਾਰ ਕਰਨ ਦੇ ਨਾਲ ਨੁਕਸਾਨ ਹੋ ਰਿਹਾ ਹੈ, ਉਸ ਨੂੰ ਅਸੀਂ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਵਾਲਾ ਵਿਵਹਾਰ ਕਹਿੰਦੇ ਹਾਂ। ਹਾਂਜੀ, ਅੱਗੇ ਨੰਬਰ 5 'ਤੇ ਆ ਗਿਆ ਜੀ ਵਾਰ-ਵਾਰ ਦੁਹਰਾਉਣ ਵਾਲਾ ਵਿਵਹਾਰ। ਅਜਿਹਾ ਵਿਵਹਾਰ ਜਿਸ ਅੰਦਰ ਸਰੀਰ ਹੋ ਗਿਆ ਜਾਂ ਸਾਡਾ ਸਰੀਰ ਦਾ ਕੋਈ ਅੰਗ ਹੋ ਗਿਆ ਅਤੇ ਅਸੀਂ ਉਹ ਜਿਹੜੀ ਗਤੀਵਿਧੀ ਉਸ ਅੰਗ ਦੀ ਉਸ ਨੂੰ ਵਾਰ-ਵਾਰ ਦੁਹਰਾਉਂਦੇ ਹਾਂ, ਜਿਵੇਂ ਕਿ ਤਾੜੀਆਂ ਮਾਰਨੀਆਂ ਬੈਠੇ ਬੈਠਿਆਂ ਨੇ ਅਤੇ ਫਿਰ ਸਰੀਰ ਨੂੰ ਘੁਮਾਉਣਾ ਜਾਂ ਛਾਲਾਂ ਮਾਰਨੀਆਂ, ਇਸ ਤਰ੍ਹਾਂ ਦਾ ਜਿਹੜਾ ਵਾਰ-ਵਾਰ ਦੁਹਰਾਉਣ ਵਾਲਾ ਵਿਵਹਾਰ ਹੈ ਜਿਹਦੇ ਨਾਲ ਸਾਡੇ ਕੋਈ ਸਰੀਰ ਦੀ ਗਤੀਵਿਧੀ ਦੁਬਾਰੇ ਦੁਹਰਾ ਹੁੰਦੀ ਹੈ, ਉਸ ਨੂੰ ਅਸੀਂ ਕਹਿੰਦੇ ਹਾਂ ਵਾਰ-ਵਾਰ ਦੁਹਰਾਉਣ ਵਾਲਾ ਵਿਵਹਾਰ। ਨੰਬਰ 6 'ਤੇ ਆ ਗਿਆ ਜੀ ਅਜੀਬ ਵਿਵਹਾਰ। ਅਜਿਹਾ ਵਿਵਹਾਰ ਜਿਸ ਕਾਰਨ ਬੱਚਾ ਜਾਂ ਵਿਅਕਤੀ ਹੋਰਾਂ ਨਾਲ ਤੇ ਅਲੱਗ ਦਿਖਦਾ, ਦੂਰ 'ਤੇ ਉਸ ਵੱਲ ਸਾਡਾ ਧਿਆਨ ਜਾਂਦਾ, ਜਿਹੜਾ ਕਿ ਉਸਦਾ ਜਿਹੜਾ ਵਿਵਹਾਰ ਹੈ ਉਹ ਆਪਣੇ ਵੱਲ ਆਕਰਸ਼ਿਤ ਕਰਦਾ ਹੈ ਸਾਨੂੰ।
ਅਜੀਬ ਅਜੀਬ ਢੰਗ ਦੇ ਨਾਲ, ਅਤੇ ਜਿਵੇਂ ਦੰਦ ਕੱਢਣਾ ਬੈਠ ਕੇ ਬਿਨਾਂ ਮਤਲਬ 'ਤੇ ਵੀ, ਕੋਈ ਹੱਸਣ ਵਾਲੀ ਤਾਂ ਚੀਜ਼ ਨਹੀਂ ਹੈਗੀ, ਠੀਕ ਹੈ। ਅਤੇ ਫਿਰ ਬਿਨਾਂ ਕਾਰਨ ਉਦਾਸ ਰਹਿਣਾ, ਜਦ ਕਿ ਉਦਾਸੀ ਵਾਲਾ ਕੋਈ ਇਹੋ ਜਿਹਾ ਆਲੇ ਦੁਆਲੇ ਮਾਹੌਲ ਹੈ ਨਹੀਂ। ਅਤੇ ਫਿਰ ਆਪਣੇ ਆਪ ਦੇ ਨਾਲ ਗੱਲਾਂ ਕਰਨਾ ਇਕੱਲੇ ਬੈਠ ਕੇ, ਇਸ ਤਰ੍ਹਾਂ ਦਾ ਜਿਹੜਾ ਇਹ ਅਜੀਬ ਵਿਵਹਾਰ ਕਹਿਲਾਉਂਦਾ ਹੈ, ਜਾਂ ਅਸੀਂ ਇਸ ਨੂੰ ਅਜੀਬ ਵਿਵਹਾਰ ਦੇ ਨਾਮ ਦੇ ਨਾਲ ਜਾਣਦੇ ਹਾਂ। ਅਤੇ ਅੱਗੇ ਆ ਗਿਆ ਜੀ ਨੰਬਰ 7 'ਤੇ ਜ਼ਿਆਦਾ ਸਰਗਰਮੀ ਗਤੀਵਿਧੀਆਂ। ਅਤੇ ਇਹਦਾ ਮਤਲਬ ਕਿ ਸਮੇਂ ਸਿਰ ਕੋਈ ਕੰਮ ਨਾ ਕਰਨਾ, ਜਾਂ ਜਿਹੜਾ ਕੰਮ ਦੇ ਤਾ ਉਹਨੂੰ ਧਿਆਨ ਦੇ ਨਾਲ ਨਹੀਂ ਕਰਨਾ, ਕੰਮ ਵਿੱਚ ਬਹੁਤ ਜ਼ਿਆਦਾ ਗਲਤੀਆਂ ਕਰਨਾ, ਇੱਕ ਜਗ੍ਹਾ 'ਤੇ ਜਾਂ ਟਿਕ ਕੇ ਨਹੀਂ ਬੈਠਣਾ, ਅਤੇ ਅਜਿਹੀਆਂ ਗਤੀਵਿਧੀਆਂ ਨੂੰ ਅਸੀਂ ਜ਼ਿਆਦਾ ਸਰਗਰਮੀ ਦੀਆਂ ਗਤੀਵਿਧੀਆਂ ਆਖਦੇ ਹਾਂ, ਜਿਹਦੇ ਵਿੱਚ ਨਾ ਟਿਕ ਕੇ ਬੈਠਣਾ, ਨਾ ਜਿਹੜਾ ਪ੍ਰੋਪਰ ਕੰਮ ਦੇ ਤਾਂ ਉਹ ਕਰਨਾ, ਜੇ ਕਰਨਾ ਤਾਂ ਉਹਦੇ ਵਿੱਚ ਬਹੁਤ ਜ਼ਿਆਦਾ ਗਲਤੀ ਹੈ। ਇਹ ਵੀ ਵਿਵਹਾਰ ਨੂੰ ਜ਼ਿਆਦਾ ਸਰਗਰਮੀ ਗਤੀਵਿਧੀਆਂ ਦਾ ਵਿਵਹਾਰ ਕਿਹਾ ਜਾਂਦਾ। ਹਾਂਜੀ, ਅੱਗੇ ਆ ਗਿਆ ਨੰਬਰ 8 'ਤੇ ਵਿਦਰੋਹੀ ਵਿਵਹਾਰ। ਅਜਿਹਾ ਵਿਵਹਾਰ ਜਿਸ ਦੇ ਅੰਦਰ ਕਿਸੇ ਦੀ ਆਪਣੀ ਕੌਮ ਜਾਂ ਸੰਸਥਾ ਜਾਂ ਸਮਾਜ ਹੈ, ਜਿਹੜੇ ਉਹਦੇ ਰੂਲ ਹੈ, ਉਹਨਾਂ ਨੂੰ ਉਹ ਵਿਅਕਤੀ ਨਹੀਂ ਮੰਨਦਾ ਅਤੇ ਉਹਨਾਂ ਦੇ ਉਲਟ ਕੰਮ ਕਰਦਾ ਹੈ ਉਹ। ਜਾਂ ਜੇ ਕੋਈ ਹੋਰ ਦੂਜਾ ਵਿਅਕਤੀ ਹੈ ਜਿਹੜਾ, ਉਹ ਉਸਨੂੰ ਬੇਨਤੀ ਵੀ ਕਰਦਾ ਕੰਮ ਕਰਨੇ ਦੀ, ਸਹੀ ਕੰਮ ਕਰਨ ਦੀ, ਤਾਂ ਉਹ ਜਿਹੜਾ ਵਿਅਕਤੀ ਹੈ ਉਸ ਨੂੰ ਵੀ ਅਸਵੀਕਾਰ ਕਰ ਦਿੰਦਾ ਹੈ ਕਿ ਨਹੀਂ, ਮੈਂ ਨਹੀਂ ਕਰਨਾ, ਮੈਂ ਤਾਂ ਇਵੇਂ ਹੀ ਕਰਨਾ ਹੈ, ਠੀਕ ਹੈ, ਮੈਂ ਤਾਂ ਇਸ ਤਰ੍ਹਾਂ ਹੀ ਪੁੱਠਾ ਵਿਵਹਾਰ ਕਰਨਾ। ਉਸ ਨੂੰ ਅਸੀਂ ਉਸ ਤਰ੍ਹਾਂ ਦੇ ਜਿਹੜਾ ਵਿਵਹਾਰ ਹੈ ਉਹਨੂੰ ਅਸੀਂ ਵਿਦਰੋਹੀ ਵਿਵਹਾਰ ਕਹਿੰਦੇ ਹਾਂ। ਨੰਬਰ 9 'ਤੇ ਆ ਗਿਆ ਸਮਾਜ ਵਿਰੋਧੀ ਵਿਵਹਾਰ। ਜਿਵੇਂ ਕਿ ਦੇਖੋ, ਇਸ ਵਿਵਹਾਰ ਦੇ ਨਾਮ ਤੋਂ ਹੀ ਸਪਸ਼ਟ ਹੈ ਕਿ ਅਜਿਹਾ ਵਿਵਹਾਰ ਜੋ ਕਿ ਸਮਾਜ ਦੇ ਜਿਹੜੇ ਮੁੱਢਲੇ ਨਿਯਮ ਹੁੰਦੇ ਆ ਜਿਹੜੇ, ਉਹਨਾਂ ਦੇ ਵੀ ਖਿਲਾਫ ਹੋਵੇ, ਉਸ ਜਿਹੜਾ ਇਸ ਤਰ੍ਹਾਂ ਦਾ ਵਿਵਹਾਰ ਹੈ ਫਿਰ ਉਹਨੂੰ ਅਸੀਂ ਸਮਾਜ ਵਿਰੋਧੀ ਵਿਵਹਾਰ ਆਖਦੇ ਹਾਂ। ਜਿਵੇਂ ਕਿ ਬਿਨਾਂ ਕਿਸੇ ਕਾਰਨ ਦੂਜਿਆਂ 'ਤੇ ਦੋਸ਼ ਲਾ ਦੇਣਾ, ਜਾਂ ਜਿਹੜਾ ਸੱਚ ਹੈ ਉਹਨੂੰ ਬੜੀ ਤੋੜ ਮਰੋੜ ਕੇ ਪੇਸ਼ ਕਰਨਾ। ਤੁਸੀਂ ਦੇਖੇ ਹੋਵੇਂ ਕਿ ਅੱਜ ਕੱਲ੍ਹ ਇਹ ਵੈਸੇ ਜ਼ਿਆਦਾ ਹੋ ਰਿਹਾ ਹੈ, ਕਾਫੀ ਜ਼ਿਆਦਾ ਹੋ ਰਿਹਾ ਕਿ ਜਿਹੜੀਆਂ ਸੱਚ ਗੱਲ ਉਹਨੂੰ ਤੋੜ ਮਰੋੜ ਕੇ ਬੜੇ ਅਜੀਬ ਢੰਗ ਦੇ ਨਾਲ ਉਹਨੂੰ ਪੇਸ਼ ਕਰਨਾ ਅਤੇ ਚੋਰੀ ਕਰਨੀ, ਠੀਕ ਹੈ। ਇਹ ਜਿਹੇ ਇਸ ਤਰ੍ਹਾਂ ਦੇ ਜਿਹੜੇ ਸਾਰੇ ਚੋਰੀ ਕਰਨੀ, ਝੂਠ ਬੋਲਣਾ, ਇਹ ਸਾਰੇ ਸਮਾਜ ਵਿਰੋਧੀ ਵਿਵਹਾਰ ਦੇ ਜਿਹੜੇ ਲੱਛਣ ਹੈ। ਅੱਗੇ ਆ ਗਿਆ ਜੀ ਡਰ। ਕਿਸੇ ਖਾਸ ਥਾਂ ਜਾਂ ਖਾਸ ਵਿਅਕਤੀ ਨੂੰ ਦੇਖ ਕੇ ਬਿਨਾਂ ਕਿਸੇ ਕਾਰਨ ਮਨ ਵਿੱਚ ਇੱਕ ਸਹਿਮ ਪੈਦਾ ਹੋ ਜਾਣਾ, ਜਾਂ ਇਹ ਲਾ ਲਓ ਵੀ ਬਿਨਾਂ ਕਿਸੇ ਉਤੇਜਕ ਦੀ ਮੌਜੂਦਗੀ ਤੋਂ ਬਿਨਾਂ ਭੈ ਖਾਣਾ, ਉਹਨੂੰ ਕਿਆ ਕਹਿੰਦੇ? ਉਸ ਭੈ ਨੂੰ ਅਸੀਂ ਡਰ ਕਹਿੰਦੇ ਹਾਂ। ਹਾਂਜੀ, ਅੱਗੇ ਆ ਗਈ ਨੰਬਰ 3 'ਤੇ ਸੰਵੇਦੀ ਵਿਵਹਾਰ। ਸੰਵੇਦੀ ਵਿਵਹਾਰ ਦੀਆਂ ਜਿਹੜੀਆਂ ਸਮੱਸਿਆਵਾਂ, ਇਹਦੇ ਵਿੱਚ ਇਹਨਾਂ ਨੂੰ ਅੱਗੇ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ। ਨੰਬਰ 1 ਹੈਗੀ ਜ਼ਿਆਦਾ ਸੰਵੇਗੀ ਵਿਵਹਾਰ ਅਤੇ ਨੰਬਰ 2 ਆਮ ਨਾਲੋਂ ਘੱਟ ਸੰਵੇਦੀ ਵਿਵਹਾਰ। ਅਤੇ ਇਹਨਾਂ ਨੂੰ ਜਾਣਨੇ ਦੇ ਪਹਿਲਾਂ ਆਪਾਂ ਇਹ ਜਾਣਦੇ ਹਾਂ ਕਿ ਜਿਹੜਾ ਸੰਵੇਦੀ ਵਿਵਹਾਰ ਹੈ ਉਹ ਕਿਆ ਚੀਜ਼ ਹੁੰਦੀ ਹੈ, ਕਹਿੰਦੇ ਕਿਹਨੂੰ ਹੈ। ਦੇਖੋ ਵੀ ਜਦੋਂ ਵੀ ਆਪਾਂ ਆਪਣਾ ਜਿਹੜਾ ਸਾਡਾ ਵਾਤਾਵਰਨ ਹੈ, ਇਹਦੇ ਅੰਦਰ ਜਿਹੜੇ ਤੱਤ ਹੁੰਦੇ ਆ ਜਾਂ ਜਿਹੜੀਆਂ ਵਸਤੂਆਂ ਹੁੰਦੀਆਂ, ਠੀਕ ਹੈ, ਉਹਨਾਂ ਨੂੰ ਅਸੀਂ ਆਪਣੀ ਸੰਵੇਦਨਾ ਦੇ ਦੁਆਰਾ ਗ੍ਰਹਿਣ ਕਰਦੇ ਹਾਂ। ਕਿ ਦੇਖੋ ਜਿਵੇਂ ਹੁਣ ਆਪਾਂ ਕਿਸੇ ਬਾਗ ਵਿੱਚ ਜਾਂ ਪਾਰਕ ਵਿੱਚ ਜਾ ਰਹੇ ਹਾਂ, ਤਾਂ ਫਿਰ ਜਿਹੜੇ ਉੱਥੇ ਦੇ ਫਲ ਫਰੂਟ ਹੋ ਗਏ, ਉਹਨਾਂ ਦੀ ਜਿਹੜੀ ਖੁਸ਼ਬੂ ਹੋ ਗਈ ਅਤੇ ਉਹ ਅਸੀਂ ਗ੍ਰਹਿਣ ਕਰਦੇ ਹਾਂ, ਸੁੰਘ ਕੇ ਗ੍ਰਹਿਣ ਕਰਦੇ ਹਾਂ ਅਤੇ ਸਵਾਦ ਨਾਲ ਉਹਨਾਂ ਦਾ ਖਾ ਕੇ ਉਹਨਾਂ ਨੂੰ ਅਸੀਂ ਸਵਾਦ ਨਾਲ ਗ੍ਰਹਿਣ ਕਰਦੇ ਹਾਂ ਵੀ ਉਹਦਾ ਕਿ ਸਵਾਦ ਕਿਹੋ ਜਿਹਾ ਹੈ। ਜਿਹੜੀ ਇਹ ਕਿਰਿਆ ਹੈ, ਇਸ ਨੂੰ ਅਸੀਂ ਕਿਆ ਕਹਿੰਦੇ ਹਾਂ? ਸੰਵੇਦੀ ਵਿਵਹਾਰ ਦੀ ਕਿਰਿਆ। ਕਈ ਹੁਣ ਕਿਆ ਹੁੰਦੇ ਵੀ ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਬੱਚੇ ਹੁੰਦੇ ਆ, ਜਿਹੜੇ ਆਮ ਜਾਂ ਜਿਹੜੇ ਵਿਅਕਤੀ ਹੁੰਦੇ ਆ, ਉਹਨਾਂ ਨੂੰ ਸੰਵੇਦੀ ਵਿਵਹਾਰ ਦੀ ਸਮੱਸਿਆ ਹੁੰਦੀ ਹੈ ਕਿ ਜਿਵੇਂ ਦੇਖੋ ਬਈ ਕਿਸੇ ਨੂੰ ਤਾਂ ਇੱਕ ਚੀਜ਼ ਦੀ ਖੁਸ਼ਬੂ ਬਹੁਤ ਜ਼ਿਆਦਾ ਆ ਰਹੀ ਆ ਉਹਨੂੰ, ਅਤੇ ਕਿਸੇ ਨੂੰ ਉਹੀ ਜਗ੍ਹਾ ਦੇ ਵਿੱਚ ਖੜ੍ਹ ਕੇ ਉਹ ਚੀਜ਼ ਦੀ ਅਤੇ ਦੂਜੇ ਵਿਅਕਤੀ ਨੂੰ ਖੁਸ਼ਬੂ ਆ ਨਹੀਂ ਰਹੀ, ਬਹੁਤ ਘੱਟ ਆ ਰਹੀ ਹੈ ਜਾਂ ਨਾ ਹੋਣ ਨਾਲ ਦੀ ਆ ਰਹੀ ਹੈ। ਠੀਕ ਹੈ, ਹੁਣ ਜਿਹਨੂੰ ਤਾਂ ਉਸਦੀ ਖੁਸ਼ਬੂ ਉਹ ਬਹੁਤ ਜ਼ਿਆਦਾ ਆ ਰਹੀ ਹੈ, ਉਹਨੂੰ ਅਸੀਂ ਕਹਿੰਦੇ ਆ ਜ਼ਿਆਦਾ ਸੰਵੇਦੀ ਵਿਵਹਾਰ। ਅਤੇ ਜਿਹਨੂੰ ਉਹਦੀ ਜਿਹੜੀ ਖੁਸ਼ਬੂ ਆ ਉਹ ਬਹੁਤ ਘੱਟ ਆ ਰਹੀ ਹੈ, ਉਹਨੂੰ ਅਸੀਂ ਕਹਿੰਦੇ ਹਾਂ ਆਮ ਨਾਲੋਂ ਘੱਟ ਸੰਵੇਦੀ ਵਿਵਹਾਰ ਦੀ ਸਮੱਸਿਆ। ਇਹਦੇ ਵਿੱਚ ਗਾਹਾਂ ਕਿਆ ਹੁੰਦੇ ਆ ਜੀ, ਜਿਹੜੇ ਮੁੱਖ ਤੌਰ 'ਤੇ ਹੁੰਦੇ ਆ? ਪਹਿਲਾ ਆ ਗਿਆ ਦ੍ਰਿਸ਼ਟੀ। ਹੁਣ ਦ੍ਰਿਸ਼ਟੀ ਇਹਦੇ ਵਿੱਚ ਕਿਆ ਹੁੰਦਾ ਵੀ ਕਈ ਜਿਹੜੇ ਵਿਅਕਤੀ ਆ, ਉਹਨਾਂ ਨੂੰ ਕਈ ਚੀਜ਼ਾਂ ਤਾਂ ਮਤਲਬ ਬਹੁਤ ਜ਼ਿਆਦਾ ਜਿਹੜੀਆਂ ਹੈ ਵੀ ਨਹੀਂ, ਉਹ ਬੜੀਆਂ ਪ੍ਰਤੱਖ ਮਤਲਬ ਸਪਸ਼ਟ ਦਿਖਦੀਆਂ, ਅਤੇ ਜਿਨ੍ਹਾਂ ਨੂੰ ਜਿਹੜੇ ਹੁਣ ਘੱਟ ਸੰਵੇਦੀ ਵਿਵਹਾਰ ਵਾਲੇ ਹੁੰਦੇ ਆ, ਘੱਟ ਮਤਲਬ ਉਹਨਾਂ ਨੂੰ ਕੁਛ ਉਹਨਾਂ ਨੂੰ ਜਮਾਂ ਨਹੀਂ ਉਹ ਚੀਜ਼ਾਂ ਦਿਖਦੀਆਂ ਨਹੀਂ ਹੈਗੀਆਂ, ਜਾਂ ਉਹ ਚੀਜ਼ਾਂ ਜਿਹੜੀਆਂ ਬੜੀਆਂ ਉਹ ਉਹਨਾਂ ਨੂੰ ਧੁੰਦਲੀਆਂ ਧੁੰਦਲੀਆਂ ਦਿਖੂਗੀਆਂ। ਇਸ ਤਰ੍ਹਾਂ ਹੀ ਹੈ ਜਿਹਦੇ 'ਚ ਇਹਦੇ 'ਚ ਆ ਜਾਂਦੀ ਵੱਧ ਰੌਸ਼ਨੀ।
ਵੱਧ ਰੌਸ਼ਨੀ ਆ ਜਾਈ ਵੀ ਇਹਨੂੰ ਵੀ ਬਹੁਤ ਜ਼ਿਆਦਾ ਹੈ, ਇਹਦੇ ਵਿੱਚ ਰੌਸ਼ਨੀ ਕਹਾਂ ਬਹੁਤ ਜ਼ਿਆਦਾ ਜ਼ਿਆਦਾ ਦਿਖ ਰਹੀ ਹੈ। ਅਤੇ ਕਿਸੇ ਨੂੰ ਰੌਸ਼ਨੀ ਆਉਂਦੀ ਜਮਾਂ ਮਤਲਬ ਦਿਖਦੀਆਂ ਨਹੀਂ ਹੁੰਦੀਆਂ ਉਹ, ਠੀਕ ਹੈ, ਜਾਂ ਕਿਸੇ ਨੂੰ ਜ਼ਿਆਦਾ ਧੁੰਦਲੀ ਦਿਖਦੀ ਹੈ ਅਤੇ ਕਿਸੇ ਨੂੰ ਬੜੀ ਚਮਕਦਾਰ ਦਿਖਦੀ ਹੈ। ਜਿਵੇਂ ਕਿ ਕਈਆਂ ਨੂੰ ਜਦ ਰੌਸ਼ਨੀ ਜ਼ਿਆਦਾ ਰੌਸ਼ਨੀ ਦੇ ਵਿੱਚ ਉਹ ਬੜੇ ਮਤਲਬ ਨਾ ਘੁਟਨ ਮਹਿਸੂਸ ਕਰਦੇ ਆ, ਘੁਟਨ ਜਿਹੀ, ਜਾਂ ਉਹਨਾਂ ਨੂੰ ਕਹਿ ਲਓ ਵੀ ਉਹਨਾਂ ਨੂੰ ਨਾ ਤਾਂ ਉਹ ਰੌਸ਼ਨੀ ਦੇ ਵਿੱਚ ਸੌਂ ਸਕਦੇ ਆ ਅਤੇ ਉਹ ਹੋ ਗਿਆ ਜਿਹੜੇ ਸੌਂ ਨਹੀਂ ਸਕਦੇ ਰੌਸ਼ਨੀ ਦੇ ਵਿੱਚ, ਉਹਨਾਂ ਨੂੰ ਹੋ ਗਿਆ ਕਹਿੰਦੇ ਆ ਜ਼ਿਆਦਾ ਸੰਵੇਦੀ ਵਿਵਹਾਰ, ਮਤਲਬ ਉਹਨੂੰ ਜ਼ਿਆਦਾ ਸੰਵੇਦੀ ਵਿਵਹਾਰ ਦੀ ਸਮੱਸਿਆ ਹੈ। ਉਹਨਾਂ ਨੂੰ ਛੋਟੀ ਜਿਹੀ ਵੀ, ਥੋੜ੍ਹੀ ਜਿਹੀ ਵੀ ਰੌਸ਼ਨੀ ਬਹੁਤ ਜ਼ਿਆਦਾ ਲੱਗ ਰਹੀ ਹੈ ਅਤੇ ਉਹ ਜਿਹੜੇ ਵਿਅਕਤੀ ਆਪਣੇ ਆਪ ਨੂੰ ਜ਼ਿਆਦਾ ਹਨੇਰੇ ਵਿੱਚ ਫਿਰ ਰੱਖਣਾ ਪਸੰਦ ਕਰੂੰਗੇ ਉਹਨੂੰ ਸੰਤੁਲਨ ਬਣਾਉਣ ਵਾਸਤੇ। ਇਸ ਤਰ੍ਹਾਂ ਹੀ ਅੱਗੇ ਆ ਗਿਆ ਧੁਨੀ ਜਾਂ ਆਵਾਜ਼ ਹੋ ਗਈ। ਦੇਖੋ ਕਿ ਇੱਕ ਕਈ ਵਿਅਕਤੀ ਹੁੰਦੇ ਆ ਕਿ ਵੀ ਨਾ ਉਹ ਟ੍ਰੇਨ ਨੂੰ ਬੜੀ ਦੂਰ ਕਿਤੇ ਆਵਾਜ਼ ਆਉਂਦੀ ਹੁੰਦੀ ਆ ਟ੍ਰੇਨ ਦੀ ਜਾਂ ਕਿਸੇ ਹੋਰ ਸਪੀਕਰ ਦੀ, ਪਰ ਉਹ ਉਹਨਾਂ ਨੂੰ ਬਿਲਕੁਲ ਐਨ ਸਾਫ਼ ਸੁਣਦੀ ਹੁੰਦੀ ਆਵਾਜ਼। ਉਹ ਕਹਿੰਦੇ ਵੀ ਨਹੀਂ, ਇਹ ਦੇਖੋ ਸਾਨੂੰ ਆਵਾਜ਼ ਐਨ ਕਲੀਅਰ ਸੁਣ ਰਹੀ ਆ। ਉਹਨਾਂ ਦੀ ਫਿਰ ਜਿਹੜੀ ਸੰਵੇਦਨਾ ਹੋ ਗਈ ਉਸ ਆਵਾਜ਼ ਪ੍ਰਤੀ ਉਹ ਬਹੁਤ ਜ਼ਿਆਦਾ ਹੈ, ਆਮ ਨਾਲ ਤਾਂ ਬਹੁਤ ਜ਼ਿਆਦਾ ਹੈ। ਅਤੇ ਇਸ ਤਰ੍ਹਾਂ ਇਸ ਦੇ ਉਲਟ ਕਈ ਵਿਅਕਤੀ ਹੁੰਦੇ ਆ, ਉਹਨਾਂ ਨੂੰ ਜੇ ਕੋਈ ਕੋਲ ਹਾਕਾਂ ਮਾਰੀ ਜਾਵੇ ਉਹਨਾਂ ਨੂੰ ਤਾਂ ਵੀ ਨਹੀਂ ਪਤਾ ਲੱਗਦਾ, ਸੋ ਉਹ ਵੀ ਖਰਾਬ ਹੈ। ਜਿਹੜੀ ਜ਼ਿਆਦਾ ਹੈ ਉਹ ਵੀ ਠੀਕ ਨਹੀਂ ਹੈ, ਅਤੇ ਜਿਹੜੀ ਘੱਟ ਹੈ ਉਹ ਵੀ ਜ਼ਿਆਦਾ ਠੀਕ ਨਹੀਂ ਹੈ, ਉਹ ਵੀ ਨੁਕਸਾਨਦਾਇਕ ਹੈ। ਇਹਨਾਂ ਦਾ ਇੱਕ ਬੈਲੈਂਸ ਹੋਣਾ ਚਾਹੀਦਾ ਹੈ। ਜੇ ਇਹਨਾਂ ਦਾ ਬੈਲੈਂਸ ਘੱਟ ਜਾਂ ਵੱਧ ਹੋਊਗਾ ਤਾਂ ਇਹ ਇੱਕ ਸਮੱਸਿਆ ਬਣ ਜਾਂਦਾ ਹੈ। ਹਾਂਜੀ, ਨੰਬਰ 3 ਹੋ ਗਿਆ ਗੰਧ ਜਾਂ ਸਵਾਦ। ਜਦੋਂ ਦੇਖੋ ਕੋਈ ਵੀ ਅਸੀਂ ਚੀਜ਼ ਹੈ ਨਾ ਖਾਂਦੇ ਹਾਂ ਤਾਂ ਉਹਦਾ ਇੱਕ ਸਵਾਦ ਹੁੰਦਾ ਹੈ। ਕਈ ਵਿਅਕਤੀ ਇਹੋ ਜਿਹੇ ਹੁੰਦੇ ਆ ਵੀ ਜਿਨ੍ਹਾਂ ਨੂੰ ਉਸ ਚੀਜ਼ ਦਾ, ਮਾੜੀ ਜਿਹੀ ਚੀਜ਼ ਹੈ, ਉਹਨਾਂ ਦਾ ਬਹੁਤ ਜ਼ਿਆਦਾ ਖਾਣੇ ਵਿੱਚ ਉਹ ਆਉਂਦਾ ਹੈ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਮਿੱਠਾ ਤਾ ਜਾਂ ਇਹ ਚੀਜ਼ ਬਹੁਤ ਜ਼ਿਆਦਾ ਚਟਪਟੀ ਤੀ। ਅਤੇ ਇਸ ਤਰ੍ਹਾਂ ਹੀ ਇਸ ਦੇ ਉਲਟ ਕਈ ਵਿਅਕਤੀ ਹੁੰਦੇ ਵੀ ਜਿਨ੍ਹਾਂ ਨੂੰ ਉਹ ਜਿਹੜੀ ਚੀਜ਼ ਹੈ ਉਹ ਖਾਣੇ ਵੀ ਜਮਾਂ ਹੀ ਉਹ ਜਿਹੜੀ ਮਿੱਠੀ ਵੀ ਆ ਉਹ ਚੀਜ਼ ਮਿੱਠੀ ਨਹੀਂ ਲੱਗਦੀ, ਮਿੱਠਾ ਉਹਨਾਂ ਨੂੰ ਲੱਗਦਾ ਹੀ ਨਹੀਂ ਹੈ ਨਾ ਮਾਤਰ ਲੱਗਦਾ ਹੈ। ਅਤੇ ਉਹ ਕਹਿੰਦੇ ਵੀ ਇਹਦੇ ਵਿੱਚ ਤਾਂ ਕੋਈ ਸਵਾਦ ਆ ਹੀ ਨਹੀਂ ਰਿਹਾ।
ਅਤੇ ਅੱਗੇ ਆ ਗਿਆ ਇਸ ਤਰ੍ਹਾਂ ਹੀ ਜਿਹੜਾ ਛੂਹਣਾ। ਤਾਂ ਜਿਹੜੀ ਇੱਕ ਛੂਹਣੇ ਵਾਲੀ ਸੰਵੇਦਨਾ ਹੈ, ਇਹ ਵੀ ਦੇਖਿਆ ਹੋਣਾ ਤੁਸੀਂ, ਕਈਆਂ ਨੂੰ ਬਹੁਤ ਜ਼ਿਆਦਾ ਹੁੰਦੀ ਹੈ। ਕਈਆਂ ਨੂੰ ਕਿਆ ਹੁੰਦੀ ਵੀ ਦੇਖੋ ਅਸੀਂ ਇਵੇਂ ਸਾਡਾ ਉਹ ਹੈ ਅਤੇ ਅਸੀਂ ਨਾ ਹੱਥ ਲਾਇਆ ਵੀ ਨਹੀਂ ਹੈ, ਉਹਨਾਂ ਨੂੰ ਤਾਂ ਵੀ ਸੰਵੇਦਨਾ ਮਹਿਸੂਸ ਹੋ ਜਾਂਦੀ ਹੈ ਉਹਦੀ ਵੀ ਨਹੀਂ ਕੋਈ ਆ ਰਿਹਾ ਹੈ। ਅਤੇ ਕਈ ਇਸ ਤਰ੍ਹਾਂ ਹੁੰਦੇ ਵੀ ਕਈਆਂ ਨੂੰ ਫੜ ਫੜ ਕੇ ਵੀ ਉਹ ਕਰੀ ਜਾਓ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਹਾਂ ਕੋਈ ਸਾਨੂੰ ਫੜ ਰਿਹਾ ਜਾਂ ਹਿਲਾ ਰਿਹਾ ਫੜ ਕੇ ਜਾਂ ਕਹਿ ਰਿਹਾ ਭਾਈ ਗੱਲ ਸੁਣ, ਠੀਕ ਹੈ। ਤਾਂ ਕਈਆਂ ਦੀ ਬਹੁਤ ਜ਼ਿਆਦਾ ਹੁੰਦੀ ਹੈ, ਕਈਆਂ ਦੀ ਬਹੁਤ ਘੱਟ ਹੁੰਦੀ ਹੈ। ਇਹ ਵੀ ਇਸ ਤਰ੍ਹਾਂ ਹੀ ਹੈ, ਜੇ ਘੱਟ ਹੈ ਤਾਂ ਵੀ ਇਹ ਉਹਦੇ ਮਤਲਬ ਠੀਕ ਨਹੀਂ ਹੈ, ਜੇ ਇਹ ਵੱਧ ਹੈ ਫਿਰ ਵੀ ਠੀਕ ਨਹੀਂ ਹੈ। ਅੱਗੇ ਆ ਗਿਆ ਜੀ, ਹਾਂਜੀ ਅੱਗੇ ਆ ਗਈ, ਹਾਂਜੀ ਅੱਗੇ ਆ ਗਿਆ ਸੰਤੁਲਨ। ਸੰਤੁਲਨ ਦੇ ਵਿੱਚ ਦੇਖੋ ਬਈ ਕਈ ਜਿਹੜੇ ਵਿਅਕਤੀ ਹੁੰਦੇ ਆ ਉਹਨਾਂ ਦਾ ਬਹੁਤ ਜ਼ਿਆਦਾ ਸੰਤੁਲਨ ਹੁੰਦਾ। ਤੁਸੀਂ ਦੇਖਿਆ ਹੋਣਾ ਕਿ ਉਹ ਇੱਕ ਛੋਟਾ ਜਿਹਾ ਜੰਮੇ ਚਾਹੇ ਰਾਹ ਹੋਵੇ ਜਾਂ ਬਹੁਤ ਘੱਟ ਜਗ੍ਹਾ ਹੋਵੇ, ਉਹਦੇ ਉੱਪਰ ਵੀ ਉਹ ਤੁਰ ਲੈਂਦੇ ਐਨ ਬਿਨਾਂ ਕਿਸੇ ਚੀਜ਼ ਨੂੰ ਫੜੇ ਤੇ ਜਾਂ ਬਿਨਾਂ ਕਿਸੇ ਚੀਜ਼ ਨੂੰ ਹੱਥ ਲਾਏ ਤੇ। ਅਤੇ ਇਸ ਤਰ੍ਹਾਂ ਹੀ ਉਹਨਾਂ ਵਿੱਚ ਮਤਲਬ ਇੱਕ ਬਹੁਤ ਜ਼ਿਆਦਾ ਹੈ ਜਿਹੜੀ ਇੱਕ ਹੱਦ ਹੈ ਇਹਦੀ ਸੰਤੁਲਨ ਦੀ ਹੋਣੀ ਚਾਹੀਦੀ, ਉਸ ਨਾਲ ਤਾਂ ਜ਼ਿਆਦਾ ਉਹਨਾਂ ਵਿੱਚ ਇਹ ਸੰਵੇਦਨਾ ਹੈਗੀ ਆ ਸੰਤੁਲਨ ਬਣਾਉਣ ਦੀ। ਅਤੇ ਇੱਕ ਹੈਗਾ ਵੀ ਜਿਹਨੂੰ ਚਾਹੇ ਐਡੀ ਚੌੜੀ ਚਾਹੇ ਸੜਕ ਵੀ ਹੋਵੇ, ਫਿਰ ਵੀ ਉਹਦੇ ਪਰ ਬੜੇ ਮਤਲਬ ਬਚਾਅ ਬਚਾਅ ਕੇ ਉਹ ਅੱਗੇ ਵੱਧਦੇ ਹੈ ਵਿਅਕਤੀ ਜਾਂ ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਬੱਚੇ ਹੁੰਦੇ ਹੈ, ਜਿਵੇਂ ਕਿ ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਬੱਚੇ ਹੁੰਦੇ ਉਹ ਬੜੇ ਬਚਾਅ ਬਚਾਅ ਕੇ ਇਸ ਤਰ੍ਹਾਂ ਇਵੇਂ ਦੋ ਹੱਥਾਂ ਦਾ ਨਾ ਦੇਖੋ ਵੀ ਬੈਲੈਂਸ ਬਣਾ ਕੇ ਜਾਂ ਇਹ ਇਵੇਂ ਕਰਕੇ ਤੁਰਦੇ ਹੈ, ਤਾਂ ਜਿਹੜਾ ਉਹਨਾਂ ਦਾ ਜਿਹੜਾ ਬੈਲੈਂਸ ਹੈ ਬੜਾ ਜਿਹੜਾ ਆਮ ਨਾਲੋਂ ਤੋਂ ਘੱਟ ਹੁੰਦਾ ਹੈ। ਇਹਨੂੰ ਅਸੀਂ ਜਿਹੜਾ ਘੱਟ ਹੈ ਆਮ ਨਾਲੋਂ ਘੱਟ ਸੰਵੇਦੀ ਵਿਵਹਾਰ ਦੇ ਵਿੱਚ ਇਹਨੂੰ ਆਪਾਂ ਲੈਂਦੇ ਹਾਂ। ਅਤੇ ਜਿਹੜਾ ਸੰਤੁਲਨ ਵੱਧ ਹੁੰਦਾ, ਇੱਕ ਹੱਦ ਤੋਂ ਵੱਧ ਹੁੰਦਾ ਹੈ। ਤੁਸੀਂ ਦੇਖਿਆ ਕਈ ਜਿਹੜੇ ਵਿਅਕਤੀ ਹੈ ਜਾਂ ਜਿਹੜੇ ਆਪਣੇ ਉਂਗਲੀ 'ਤੇ ਇਸ ਤਰ੍ਹਾਂ ਬੋਲ ਟਿਕਾ ਲੈਂਦੇ ਜਾਂ ਕਈ ਚੀਜ਼ਾਂ ਬੜੀਆਂ ਉਹ ਮੈਨੇਜ ਕਰ ਲੈਂਦੇ ਮੈਂ ਸੰਤੁਲਨ ਵਾਲੀਆਂ। ਹਾਂਜੀ, ਇਹ ਤੀਆਂ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਦੀਆਂ ਵਿਵਹਾਰ ਦੀਆਂ ਸਮੱਸਿਆਵਾਂ, ਜਿਨ੍ਹਾਂ ਨੂੰ ਕਿ ਆਪਾਂ ਨੇ ਬੜੇ ਤਰਤੀਬਵਾਰ ਜਾਣਿਆ।